ਜਿਹੜਾ ਇੱਥੇ ਡੇਅਰੀ ਕੰਪਲੈਕਸ ਆ, ਇਹ ਡੇਅਰੀ ਕੰਪਲੈਕਸ ਨਹੀਂ, ਕਸਾਈ ਵਾੜਾ ਆ। ਇਹ ਕਸਾਈ ਵਾੜਾ ਮੈਂ ਕਿਉਂ ਕਹਿ ਰਿਹਾ? ਇਹ ਲੋਕ ਇੰਨੇ ਨਿਰਦਈ ਨੇ, ਡੇਅਰੀ ਕੰਪਲੈਕਸ ਵਾਲੇ, ਦੁੱਧ ਲੈ ਕੇ ਗਾਵਾਂ ਨੂੰ ਬੇਸਹਾਰਾ ਛੱਡ ਦਿੰਦੇ ਆ। ਕਿ ਜਿਵੇਂ ਕੋਈ ਗਊ ਮਾਤਾ ਬਿਮਾਰ ਹੋ ਜਾਂਦੀ ਆ, ਉਹਦਾ ਇਲਾਜ ਨਹੀਂ ਕਰਦੇ, ਤੜਫਦੀ ਨੂੰ ਰੋਡ ਤੇ ਛੱਡ ਦਿੰਦੇ ਆ।
ਜਦੋਂ ਗਊਆਂ ਜਿੰਦੀਆਂ ਹੁੰਦੀਆਂ ਨੇ, ਉਦੋਂ ਅਸੀਂ ਪਏ ਕਹਿੰਦੇ ਆਪਣੀ ਗਊ ਮਾਤਾ ਸਾਡੀ ਆ, ਲੇਕਿਨ ਜਦੋਂ ਡੈਰੀਆਂ ਵਿੱਚ ਗਊਆਂ ਦੁੱਧ ਦਿੰਦੀਆਂ ਨੇ, ਉਦੋਂ ਤੱਕ ਅਸੀਂ ਇਹਨਾਂ ਦੀ ਦੇਖਭਾਲ ਕਰਦੇ। ਜਦੋਂ ਡੈਰੀਆਂ ਤੇ ਗਊਆਂ ਨਹੀਂ ਦੁੱਧ ਦਿੰਦੀਆਂ, ਅਸੀਂ ਉਹਨੂੰ ਬਾਹਰ ਕੱਢ ਕੇ ਤੇ ਕੱਢ ਦਿੰਦੇ ਹਾਂ।
ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿੰਨੀ ਵਾਰੀ ਵੀ ਤੁਸੀਂ ਇਹਨੂੰ ਬੇਸਹਾਰਾ ਨਾ ਛੱਡੋ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਨੂੰ ਦੱਸੋ, ਅਸੀਂ ਆਪੇ ਪਹੁੰਚਾਵਾਂਗੇ ਗਊਸ਼ਾਲਾ 'ਚ, ਹਸਪਤਾਲਾਂ 'ਚ ਪਹੁੰਚਾਵਾਂਗੇ, ਅਸੀਂ ਇਲਾਜ ਕਰਾਉਂਦੇ ਆ।
ਨਾ ਅੰਦਰ ਆਤਮਾ ਮਰ ਚੁੱਕੀ ਆ। ਇਹ ਕਹਿੰਦੇ ਦੁੱਧ ਵੇਚੋ, ਜਿਹੜੀਆਂ ਮਰ ਜਾਂਦੀਆਂ ਲੋਕਾਂ ਦੀਆਂ ਵਾ, ਬਿਮਾਰੀਆਂ ਫੈਲੂ, ਲੋਕਾਂ 'ਚ ਫੈਲੂ, ਸਾਡੇ ਥੋੜੀ ਫੈਲਣੀਆਂ। ਸਾਡੀਆਂ ਜੇਬਾਂ 'ਚ ਕਮਾਈਆਂ ਆ ਰਹੀਆਂ ਨੇ। ਸਾਨੂੰ ਤਾਂ ਰੋਡਾਂ ਤੇ ਉਦੋਂ ਬਹਿਣਾ ਪੈਂਦਾ ਜਦੋਂ ਜਨਤਾ ਦੀ ਨਹੀਂ ਸੁਣੀ ਜਾਂਦੀ।
ਸਿਰਫ ਇਹ ਕਮਾਣਾ ਜਾਣਦੇ ਆ ਭਾਜੀ, ਲਗਾਣਾ ਨਹੀਂ ਜਾਣਦੇ। ਜੇ ਲਗਾਣਾ ਜਾਣਦੇ ਹੁੰਦੇ ਨਾ ਭਾਜੀ, ਇਸ ਤਰੀਕੇ ਨਾਲ ਬੋਰਿਆਂ 'ਚ ਨਾ ਪਏ ਹੁੰਦੇ। ਭਾਜੀ, ਆਪਦੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਇਨਸਾਨ ਦੇਖੇ, ਉਹਦੇ ਮਨ ਤੇ ਕੀ ਬੀਤੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡਾ ਦੋਸਤ ਮਿਲਨ ਸਿੰਘ। ਇਸ ਸਮੇਂ ਲੁਧਿਆਣਾ ਦੇ ਤਾਜਪੁਰ ਰੋਡ ਤੇ ਅਸੀਂ ਬਿਲਕੁਲ ਚੌਂਕ 'ਚ ਮੌਜੂਦ ਆ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਕਿ ਇਹ ਇਸ ਸਾਈਡ ਪਹਿਲਾਂ ਇਹ ਡੈਰੀਆਂ ਹੈਗੀਆਂ ਨੇ ਤਾਜਪੁਰ ਰੋਡ, ਇਸ ਸਾਈਡ ਡੈਰੀਆਂ ਨੇ, ਜਿਹੜੀ ਡੈਰੀਆਂ ਦੇ ਬਿਲਕੁਲ ਬਾਹਰ 3 ਤੋਂ 4 ਮਹੀਨੇ ਹੋ ਚੁੱਕੇ ਨੇ ਇਸ ਗਾਈ ਦੇ ਜਿਹੜੇ ਬਛੜੇ ਨੇ ਇਸੇ ਤਰ੍ਹਾਂ ਹੀ ਜਿਹੜੇ ਨੇ ਉਹ ਡਿੱਗੇ ਪਏ ਹੁੰਦੇ, ਅੰਗ ਜਿਹੜੇ ਨੇ ਉਹਨਾਂ ਦੇ ਮਿਲੇ ਸੀ। ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਅੱਜ ਜਿਹੜਾ ਆ ਧਰਨਾ ਜਿਹੜਾ ਹੈ ਦੇ ਦਿੱਤਾ ਗਿਆ। ਲੇਕਿਨ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਪਹਿਲਾਂ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਧਰਨੇ ਤੇ ਬੈਠੇ ਹੋ, ਕੀ ਮੈਟਰ ਹੈਗਾ ਵਾ? ਅਕਸਰ ਬਛੜੇ ਵੀ ਜਿਹੜੇ ਨੇ ਇਹ ਬੋਰੇ ਦੇ ਵਿੱਚ ਪਾਏ ਹੋਏ ਨੇ ਲੇਕਿਨ।
ਸਰ, ਮੈਟਰ ਇਦਾਂ ਹੈ, ਜਿਹੜਾ ਇੱਥੇ ਡੇਅਰੀ ਕੰਪਲੈਕਸ ਆ, ਇਹ ਡੇਅਰੀ ਕੰਪਲੈਕਸ ਨਹੀਂ, ਕਸਾਈ ਵਾੜਾ ਆ। ਇਹ ਕਸਾਈ ਵਾੜਾ ਮੈਂ ਕਿਉਂ ਕਹਿ ਰਿਹਾ? ਇਹ ਲੋਕ ਇੰਨੇ ਨਿਰਦਈ ਨੇ, ਡੇਅਰੀ ਕੰਪਲੈਕਸ ਵਾਲੇ, ਦੁੱਧ ਲੈ ਕੇ ਗਾਵਾਂ ਨੂੰ ਬੇਸਹਾਰਾ ਛੱਡ ਦਿੰਦੇ ਆ। ਸਭ ਤੋਂ ਮਾੜਾ ਹਾਲਾਤ ਇਹਨਾਂ ਦੇ ਇਹ ਨੇ ਕਿ ਜਿਵੇਂ ਕੋਈ ਗਊ ਮਾਤਾ ਬਿਮਾਰ ਹੋ ਜਾਂਦੀ ਆ, ਉਹਦਾ ਇਲਾਜ ਨਹੀਂ ਕਰਦੇ, ਤੜਫਦੀ ਨੂੰ ਰੋਡ ਤੇ ਛੱਡ ਦਿੰਦੇ ਆ।
ਲੇਕਿਨ ਲੱਗਦਾ ਨਹੀਂ ਕਿ ਜਦੋਂ ਗਊਆਂ ਜਿੰਦੀਆਂ ਹੁੰਦੀਆਂ ਨੇ, ਉਦੋਂ ਅਸੀਂ ਪਏ ਕਹਿੰਦੇ ਆਪਣੀ ਗਊ ਮਾਤਾ ਸਾਡੀ ਆ, ਲੇਕਿਨ ਜਦੋਂ ਡੈਰੀਆਂ ਵਿੱਚ ਗਊਆਂ ਦੁੱਧ ਦਿੰਦੀਆਂ ਨੇ, ਉਦੋਂ ਤੱਕ ਅਸੀਂ ਇਹਨਾਂ ਦੀ ਦੇਖਭਾਲ ਕਰਦੇ। ਜਦੋਂ ਡੈਰੀਆਂ ਤੇ ਗਊਆਂ ਨਹੀਂ ਦੁੱਧ ਦਿੰਦੀਆਂ, ਅਸੀਂ ਉਹਨੂੰ ਬਾਹਰ ਕੱਢ ਕੇ ਤੇ ਕੱਢ ਦਿੰਦੇ ਤਾਂ।
ਦੇਖੋ ਜੀ, ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿੰਨੀ ਵਾਰੀ ਵੀ ਤੁਸੀਂ ਇਹਨੂੰ ਬੇਸਹਾਰਾ ਨਾ ਛੱਡੋ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਨੂੰ ਦੱਸੋ, ਅਸੀਂ ਆਪੇ ਪਹੁੰਚਾਵਾਂਗੇ ਗਊਸ਼ਾਲਾ 'ਚ, ਹਸਪਤਾਲਾਂ 'ਚ ਪਹੁੰਚਾਵਾਂਗੇ। ਅਸੀਂ ਇਲਾਜ ਕਰਾਉਂਦੇ ਹਾਂ, ਡੇਲੀ 510 ਗਾਵਾਂ ਅਸੀਂ ਉੱਥੋਂ ਲੈ ਕੇ ਚੱਲਦੇ ਹਾਂ, ਰੈਸਕਿਊ ਕਰਦੇ ਹਾਂ। ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਕਿ ਵੀ ਇੱਥੇ ਕਿੰਨੇ ਕੁ ਮਾੜੇ ਹਾਲਾਤ ਨੇ। ਇਹ ਲੋਕ ਇੰਨਾ ਕੁ ਮਾੜਾ ਕੰਮ ਕਰ ਰਹੇ ਨੇ, ਜਿਵੇਂ ਕੋਈ ਗਊ ਮਾਤਾ ਸੂੰਦੀ ਆ, ਬੱਚਾ ਹੁੰਦਾ, ਬੱਚਾ ਨਾਲੇ ਮਾਰ ਦਿੰਦੇ ਉਹਨੂੰ।
ਆਪ ਹੀ ਮਾਰ ਦਿੰਦੇ ਨੇ ਬੱਛੜੇ ਨੂੰ ਯਾਨੀ?
ਜੀ ਇਹ, ਤਾਂ ਕਿ ਉਹ ਦੁੱਧ ਨਾ ਪੀਵੇ, ਕਿਲੋ 2 ਕਿਲੋ 2 ਕਿਲੋ ਦੁੱਧ ਨਾ ਪੀਵੇ ਇਹਨਾਂ ਦਾ, ਉਹ ਨੁਕਸਾਨ ਹੋ ਜਾਏਗਾ। ਇਹ ਇੱਦਾਂ ਦੇ ਕਸਾਈ ਵਪਾਰੀ ਨੇ ਇਹ ਲੋਕ, ਇੰਨੇ ਕੁ ਮਾੜਾ ਕੰਮ ਕਰਦੇ ਨੇ, ਤੁਹਾਨੂੰ ਮੈਂ ਦੱਸਾਂ ਭਾਜੀ।
ਜਿਹੜੇ ਡੈਰੀ ਦੇ ਓਨਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਕੀ ਕਿਹਾ?
ਸਾਨੂੰ ਬਲੇਮ ਕਰਦੇ ਨੇ ਉਲਟਾ, ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਕੀ ਲੈਣ ਆਉਂਦੇ ਇੱਥੇ, ਕਿਉਂ ਆਉਂਦੇ ਹੋ, ਦੱਸੋ ਕਿਉਂ ਨਾ ਆਈਏ ਅਸੀਂ ਇੱਥੇ? ਇੱਕ ਇਨਸਾਨ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ, ਸਾਡਾ ਕੋਈ ਹੋਰ ਮਕਸਦ ਨਹੀਂ ਆ। ਇਨਸਾਨੀਅਤ ਦੇ ਨਾਤੇ ਅਸੀਂ ਖੜਾਂਗੇ ਤਾਂ ਹਮੇਸ਼ਾ ਖੜਾਂਗੇ, 24 ਘੰਟੇ ਖੜਾਂਗੇ। ਇਹਨਾਂ ਦਾ ਨਕੇਲ ਕੱਸ ਕੇ ਦਿਖਾਵਾਂਗੇ ਇਹਨਾਂ ਦੇ।
ਚੋਪੜਾ ਸਾਹਿਬ, ਕੀ ਕਹਿਣਾ ਚਾਹੋਗੇ, ਇਨਸਾਨੀਅਤ ਖਤਮ ਹੋ ਗਈ ਆ ਵੀ ਇਹ ਗਊ ਦੇ ਜਿਹੜੇ ਬੱਛੜੇ ਹੈਗੇ ਨੇ, ਇਹਨਾਂ ਨੂੰ ਬੋਰੇ ਵਿੱਚ ਪਾ ਕੇ ਇਸ ਤਰ੍ਹਾਂ ਡੈਰੀਆਂ ਦੇ ਬਿਲਕੁਲ ਬਾਹਰ ਜਿਹੜੇ ਨੇ, ਅੰਦਰ ਪਿੱਛੇ ਨਾਲਾ ਵੀ ਪੈਂਦਾ, ਉਹਦੇ ਵਿੱਚ ਸੁੱਟ ਦਿੱਤੇ ਗਏ ਸੀ ਲੇਕਿਨ।
ਜੇ ਇਨਸਾਨੀਅਤ ਹੁੰਦੀ ਹੈ, ਬੋਰਿਆਂ 'ਚ ਹੁੰਦੇ, ਠੀਕ ਹੈ ਨਾ? ਇਹ ਤਾਂ ਉਹਨਾਂ ਦੀਆਂ ਡੈਰੀਆਂ 'ਚ ਹੋਣੇ ਸੀਗੇ। ਇਨਸਾਨੀਅਤ ਤਾਂ ਇਹਨਾਂ 'ਚ ਮਰ ਚੁੱਕੀ ਆ। ਪਰ ਇੱਕ ਚੀਜ਼ ਇਹ ਵੀ ਆ, ਕੁਝ ਲੋਕ ਪੁਲਿਸ ਜਿਹੜੇ ਪ੍ਰਸ਼ਾਸਨ ਨੇ ਕਈ ਵਧੀਆ, ਜੋ ਇੱਥੇ ਆਪਣੇ ਸੰਧੂ ਸਾਹਿਬ, ਆਪਣੇ ਸੰਦੀਪ ਸੰਧੂ ਸੀਗੇ, ਠੀਕ ਆ, ਉਹਨਾਂ ਨੇ ਦੇਖ ਲਓ ਅੱਜ ਤਾਈਂ ਅਸੀਂ ਜਦੋਂ ਫੋਨ ਕੀਤਾ, ਗਾਵਾਂ ਜਦ ਤਾਈਂ ਉਹ ਰਹੇ ਨੇ, ਜਦੋਂ ਇਸ ਵਾਲੇ ਦੁਨੀਆ 'ਚ ਨਹੀਂ ਹੈ, ਜਦ ਤਾਈਂ ਗਾਵਾਂ ਇੱਥੇ ਨਹੀਂ ਸਿੱਟੀਆਂ, ਚੱਕਦੇ ਰਹੇ ਨੇ। ਪਰ ਇਹ ਨੇ ਇਹਨਾਂ ਦੇ ਨਾ ਅੰਦਰ ਆਤਮਾ ਮਰ ਚੁੱਕੀ ਆ। ਇਹ ਕਹਿੰਦੇ ਦੁੱਧ ਵੇਚੋ, ਜਿਹੜੀਆਂ ਮਰ ਜਾਂਦੀਆਂ ਲੋਕਾਂ ਦੀਆਂ ਵਾ, ਬਿਮਾਰੀਆਂ ਫੈਲੂ, ਲੋਕਾਂ 'ਚ ਫੈਲੂ, ਸਾਡੇ ਥੋੜੀ ਫੈਲਣੀਆਂ, ਸਾਡੀਆਂ ਜੇਬਾਂ 'ਚ ਕਮਾਈਆਂ ਆ ਰਹੀਆਂ ਨੇ। ਪਰ ਅਸੀਂ ਇਹ ਕਹਿ ਰਹੇ ਹਾਂ ਜਨਤਾ ਨੂੰ, ਇਹ ਬਿਮਾਰੀਆਂ ਅੱਜ ਚਲੋ ਬਾਹਰ ਸਿੱਟਦੇ, ਮੁੜ ਕੇ ਸਾਡੇ ਢਿੱਡਾਂ 'ਚ ਹੀ ਆਣੀਆਂ। ਜਿਹੜਾ ਅਸੀਂ ਦੁੱਧ ਪੀਂਦੇ ਹਾਂ, ਉਹਨੂੰ ਹੀ ਹੱਥਾਂ ਨਾਲ ਇਹ ਬਾਹਰ ਕੱਢਦੇ ਨੇ, ਹੱਥ ਤਾਂ ਲੱਗਦੇ ਨੇ ਨਾ ਉਹੀ ਚੀਜ਼ ਦੇ।
ਲੇਕਿਨ ਆਪਣੇ ਸ਼ਹਿਰ ਲੁਧਿਆਣੇ ਦੇ ਵਿੱਚ ਕਈ ਹਸਪੀਟਲ ਵੀ ਹੈਗੇ ਨੇ ਇਸ ਤਰ੍ਹਾਂ ਦੇ, ਕਿ ਉਹਨਾਂ ਦਾ ਇਲਾਜ ਕਿਉਂ ਨਹੀਂ ਕਰਾਇਆ ਜਾਂਦਾ? ਕਿਉਂ ਉਹਨਾਂ ਨੂੰ ਇਸ ਤਰੀਕੇ ਨਾਲ ਹੀ ਬਿਮਾਰ ਗਊਆਂ ਨੂੰ ਇਸ ਤਰ੍ਹਾਂ ਫਿਰ ਮਾਰ ਦਿੱਤਾ ਜਾਂਦਾ?
ਭਾਜੀ, ਨਿੱਤ ਚੁਕਾਈਆਂ ਜਾਂਦੀਆਂ, ਠੀਕ ਆ। ਸਭ ਤੋਂ ਵੱਡੀ ਗੱਲ ਇਹ ਆ, ਇਹ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਪੰਜਾਬ ਸਰਕਾਰ ਨੂੰ ਦੇਖਣਾ ਚਾਹੀਦਾ। ਅਸੀਂ ਤਾਂ ਇਸ ਚੀਜ਼ ਨੂੰ ਕਹਿੰਦੇ ਹਾਂ, ਇਹ ਸਾਡੇ ਢਿੱਡਾਂ ਦੇ ਵਿੱਚ ਬਿਮਾਰੀਆਂ ਨਾ ਜਾਵੇ। ਸਾਨੂੰ ਤਾਂ ਰੋਡਾਂ ਤੇ ਉਦੋਂ ਬਹਿਣਾ ਪੈਂਦਾ ਜਦੋਂ ਜਨਤਾ ਦੀ ਨਹੀਂ ਸੁਣੀ ਜਾਂਦੀ, ਠੀਕ ਹੈ ਨਾ? ਆ ਮੇਰੇ ਹਿਸਾਬ ਨਾਲ 2-3 ਮਹੀਨਿਆਂ ਦੇ ਵਿੱਚ ਇੰਨੇ ਪਸ਼ੂ ਚੁਕਾਤੇ ਆ, ਹਜੇ ਪਰਸੋਂ ਵੀ ਚੁਕਾਏ, ਕੱਲ ਵੀ ਚੁਕਾਏ, ਹਜ਼ਾਰਾਂ ਦੇ ਹਿਸਾਬ ਨਾਲ ਹਜੇ ਵੀ ਮਰੇ ਪਏ ਆ।
ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਵੀ ਜਿਹੜੀ ਕੱਲ ਕਾਲ ਦਿੱਤੀ ਗਈ ਸੀ, ਲੇਕਿਨ ਅੱਜ 12 ਵਜੇ ਤੁਸੀਂ ਰਾਈਟ ਇੱਥੇ ਧਰਨੇ ਤੇ ਬੈਠੋਗੇ, ਲੇਕਿਨ ਕਿਸ ਤਰ੍ਹਾਂ ਦੇਖਦੇ ਹੋ ਬੋਰੇ ਵਿੱਚ ਜਿਹੜੀਆਂ ਨੇ ਗਊਆਂ ਦੇ ਬੱਛੜੇ ਦੀ ਜਿਹੜੇ ਬੋਡੀਆਂ ਪਈਆਂ ਹੋਈਆਂ?
ਭਾਜੀ, ਪਹਿਲਾਂ ਗੱਲ ਤੁਸੀਂ ਨੀਰਜ ਜੀ ਨੂੰ ਪੁੱਛਿਆ ਹੈ ਕਿ ਇੰਨੇ ਹਸਪੀਟਲ ਹੈਗੇ ਆ, ਇਹ ਹੈਗਾ, ਉਹ ਹੈਗਾ, ਤੁਸੀਂ ਇਹਨਾਂ ਦਾ ਇਲਾਜ ਨਹੀਂ ਹੋ ਸਕਦਾ? ਭਾਜੀ, ਇਲਾਜ ਹੋਣ ਵਾਸਤੇ ਵੀ ਪੈਸੇ ਲੱਗਦੇ ਆ। ਇਲਾਜ ਹੋਣ ਵਾਸਤੇ ਸਿਰਫ ਇਹ ਕਮਾਣਾ ਜਾਣਦੇ ਆ ਭਾਜੀ, ਲਗਾਣਾ ਨਹੀਂ ਜਾਣਦੇ। ਜੇ ਲਗਾਣਾ ਜਾਣਦੇ ਹੁੰਦੇ ਨਾ ਭਾਜੀ, ਇਸ ਤਰੀਕੇ ਨਾਲ ਬੋਰਿਆਂ 'ਚ ਨਾ ਪਏ ਹੁੰਦੇ। ਭਾਜੀ, ਆਪਦੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਇਨਸਾਨ ਦੇਖੇ, ਉਹਦੇ ਮਨ ਤੇ ਕੀ ਬੀਤੇ।
ਕੀ ਬੀਤੇ ਭਾਜੀ ਉਹਦੇ ਮਨ ਤੇ? ਭਾਜੀ ਬੇਜ਼ਬਾਨ ਨੇ, ਦੱਸ ਨਹੀਂ ਸਕਦੇ, ਭੁੱਖ ਲੱਗੀ ਆ ਦੁੱਧ ਦੇ ਦਿਓ, ਪਰ ਮਾਂ ਇਸ਼ਾਰਾ ਬੱਚੇ ਦਾ ਸਮਝਦੀ ਹੈ। ਔਰ ਮਾਂ ਇੱਕ ਪਾਸੇ ਤੜਫਦੀ ਹੈ ਤਾਂ ਬੱਚਾ ਕਿੱਲੀ ਤੇ ਬੰਨਿਆ ਇੱਕ ਪਾਸੇ ਤੜਫਦਾ ਹੈ। ਔਰ ਉਨੀ ਦੇਰ ਤੱਕ ਤੜਫਦਾ ਰਹਿੰਦਾ ਜਿੰਨੀ ਦੇਰ ਤੱਕ ਉਹਦੀ ਭੁੱਖ ਦੇ ਮਾਰੇ ਭਾਜੀ ਜਾਨ ਨਹੀਂ ਨਿਕਲ ਜਾਂਦੀ। ਭਾਜੀ ਬੱਚਾ ਹੈ, ਜੇ ਬੱਚੇ ਨੂੰ ਫੀਡ ਨਾ ਮਿਲੇ ਭਾਜੀ ਬੱਚਾ ਵੀ ਮਰੇਗਾ ਨਹੀਂ ਤੇ ਕਿਆ ਕਰੇਗਾ ਭਾਜੀ? ਸਿਰਫ ਪੈਸਾ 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 ਨਾਲ ਬੰਨ ਕੇ ਲੈ ਜਾਓ ਯਾਰ ਇਹਨਾਂ ਨੂੰ ਨਾ, ਪੇਟੀਆਂ ਲਾ ਲਓ, ਟੈਚੀਆਂ ਲਾ ਲਓ, ਨਾਲ ਬੰਨ ਬੰਨ ਕੇ ਲੈ ਜਿਓ ਪੈਸਾ, ਇੱਥੇ ਹੀ ਰਹਿ ਜਾਣਾ, ਮਿੱਟੀ 'ਚ ਰਹਿ ਜਾਣਾ। ਭਾਜੀ ਇਨਸਾਨੀਅਤ ਰੱਖੋ ਥੋੜੀ ਜਿਹੀ, ਦਿਖਾਓ। ਹੁਣ ਤਾਂ ਬਸ ਹੋ ਗਈ ਯਾਰ, ਹੁਣ ਤਾਂ ਸਮਝ ਜਾਓ। ਜੇ ਨਹੀਂ ਸਮਝਣਗੇ, ਬੇਵਕੂਫੀਆਂ ਕਰਦੇ ਨੇ, ਤੇ ਨੀਰਜ ਜੀ, ਪ੍ਰਧਾਨ ਜੀ, ਮੈਨੂੰ ਔਰ ਸਾਡੇ ਨਾਲ ਦੇ ਬੰਦਿਆਂ ਨੂੰ ਫਿਰ ਆ ਕੇ ਬਹਿਣਾ ਹੀ ਪੈਂਦਾ ਭਾਜੀ।
ਲੇਕਿਨ ਡੈਰੀ ਦੇ ਓਨਰ ਨਾਲ ਜਦੋਂ ਗੱਲਬਾਤ ਹੋਈ ਆ ਤਾਂ ਉਹਨਾਂ ਦਾ ਕੀ ਕਹਿਣਾ ਸੀ ਇਸ ਮਾਮਲੇ ਬਾਰੇ?
ਭਾਈ ਸਾਨੂੰ ਕਹਿੰਦੇ ਤੁਸੀਂ ਸਾਨੂੰ ਕਤਲ ਦੱਸਦੇ ਹੋ, ਕਤਲ ਵਾਲੇ ਦੱਸਦੇ ਹੋ। ਮੈਂ ਕਿਹਾ ਭਾਈ ਨਾ ਦੱਸੀਏ ਤਾਂ ਕੀ ਦੱਸੀਏ? ਦਾਈਆਂ ਤੋਂ ਢਿੱਡ ਨਹੀਂ ਰੁਕਦੇ ਭਾਈ ਸਾਡੇ ਕੋਲੋਂ। ਜਿਹੜੇ ਇਹ ਕਾਂਡ ਕਰਦੇ ਆ ਤੇ ਸਾਡੇ ਤੋਂ ਉਹ ਵੀ ਨਹੀਂ ਲੁਕਦੇ।
ਲੇਕਿਨ ਲੱਗਦਾ ਹੁਣ ਜਿਹੜੀਆਂ ਇਹਨਾਂ ਦੇ ਉੱਪਰ ਮੱਖੀਆਂ ਬੈਠੀਆਂ ਹੋਈਆਂ ਨੇ, ਜਦੋਂ ਉੱਥੇ ਕੱਟੇ ਵੱਟੇ ਅੰਗ, ਜਦੋਂ ਉਹਨਾਂ ਦੇ ਉੱਪਰ ਮੱਖੀਆਂ ਬੈਠੀਆਂ, ਉਹੀ ਦੁੱਧ ਇਹਨਾਂ ਨੇ ਸ਼ਾਮ ਨੂੰ ਵੇਚਣਾ। ਕੀ ਲੱਗਦਾ ਜਦੋਂ ਦੁੱਧ ਲੈਣ ਆਉਂਦੇ ਨੇ ਕੀ ਫਿਰ ਉਹ ਦੁੱਧ ਘਰੇ ਲੈ ਕੇ ਜਾਂਦੇ, ਕੱਲ ਨੂੰ ਬਿਮਾਰ ਪੈ ਜਾਣ ਫੇਰ?
ਭਾਈ ਕੱਲ ਪ੍ਰਧਾਨ ਸਾਹਿਬ ਜੀ ਸੀਗੇ, ਇੱਕ ਗਾਈ ਦੇ ਕੀੜੇ ਪਏ ਹੋਏ ਸੀ ਔਰ ਇੰਨੀ ਜ਼ਿਆਦਾ ਕੀੜੇ ਪਏ ਹੋਏ ਸੀ, ਉੱਥੇ ਮੱਖੀਆਂ ਸੀ ਔਰ ਇੱਕ ਪਾਸੇ ਦੁੱਧ ਚੋਇਆ ਜਾ ਰਿਹਾ ਸੀ। ਉਹ ਮੱਖੀਆਂ ਗਾਈ ਤੋਂ ਉੱਠੀਆਂ ਦੁੱਧ ਤੇ ਜਾ ਰਹੀਆਂ, ਦੁੱਧ ਤੋਂ ਉੱਠੀਆਂ ਗਾਈ ਤੇ ਆ ਰਹੀਆਂ। ਭਾਈ ਉਹ ਮੱਖੀਆਂ ਨਹੀਂ ਸੀਗੀਆਂ, ਉਹ ਬਿਮਾਰੀ ਦੀਆਂ ਕਾਲਾਂ ਹੈ, ਕੋਲ ਲੱਗ ਰਹੀ ਹੈ ਬਿਮਾਰੀਆਂ ਨੂੰ। ਇਹ ਹਰ ਘਰਾਂ ਦੇ ਵਿੱਚ ਜਾਣੀਆਂ, ਮੁੜ ਕੇ ਬੱਚੇ ਬਿਮਾਰ ਹੋਣੇ, ਹਸਪੀਟਲ ਭਰਨੇ ਆ। ਉਹ ਕਰੋਨਾ ਦਾ ਬਗੈਰ ਦੱਸੇ ਬਿਮਾਰੀ ਆਈ ਸੀ, ਇਹ ਤਾਂ ਦੱਸ ਕੇ ਬਿਮਾਰੀ ਆ ਰਹੀ ਹੈ, ਜਿਹਨੂੰ ਪ੍ਰਸ਼ਾਸਨ ਨੂੰ ਦਿਖ ਨਹੀਂ ਰਹੀ ਤੇ ਤੁਹਾਨੂੰ ਸਭ ਨੂੰ ਦਿਖਾ ਰਹੀ ਹੈ।
ਲੁਧਿਆਣੇ ਸ਼ਹਿਰ 'ਚ ਕਿੰਨੀਆਂ ਗਊਸ਼ਾਲਾ ਨੇ, ਕਿਉਂ ਨਹੀਂ ਇਹਨਾਂ ਨੂੰ ਕਿਤੇ ਇਹਨਾਂ ਦੀ ਜਗ੍ਹਾ ਬਣਾਈ ਜਾਂਦੀ, ਕਿਉਂ ਨਹੀਂ ਇਹਨਾਂ ਨੂੰ ਕਿਤੇ?
ਭਾਜੀ ਇੱਕ ਤੁਹਾਨੂੰ ਗੱਲ ਦੱਸਣ ਲੱਗਾ, ਜਦੋਂ ਬੱਚਾ ਨਿਕੰਮਾ ਹੋ ਜਾਂਦਾ ਨਾ ਭਾਜੀ, ਮਾਂ-ਬਾਪ ਫਿਰ ਵੀ ਉਹਨੂੰ ਆਪਣਾ ਬੱਚਾ ਦੱਸਦੇ ਆ। ਕਿਉਂ ਦੱਸਦੇ ਆ? ਕਿ ਇਹ ਸੁਧਰੇਗਾ। ਪਰ ਭਾਜੀ ਅਸੀਂ ਇਹਨਾਂ ਨੂੰ ਕੁਝ ਨਹੀਂ ਦੱਸ ਸਕਦੇ, ਇਹ ਨਹੀਂ ਸੁਧਰਨਗੇ ਭਾਜੀ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਜਿੱਥੇ 50-50 ਰੱਖਣ ਦੀ ਜਗ੍ਹਾ ਭਾਜੀ ਉੱਥੇ 150 150, 200-200 ਗਈਆਂ ਰੱਖੀਆਂ ਹੋਈਆਂ। ਔਰ ਭਾਜੀ ਗਊਸ਼ਾਲਾ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਡੇਲੀ ਦੀਆਂ ਗਊਸ਼ਾਲਾ ਤੇ ਗਈਆਂ ਆਂਦੀਆਂ, ਡੇਲੀ ਜਾਂਦੀਆਂ, ਠੀਕ ਹੈ। ਇਹੀ ਨੇ ਜਿਹੜੇ ਫੋਨ ਕਰ ਕਰਕੇ ਗਈਆਂ ਚੁਕਾਉਂਦੇ ਨੇ ਭਾਜੀ, ਜਿਹੜੀਆਂ ਮਰ ਜਾਂਦੀਆਂ ਉਹਨਾਂ ਨੂੰ ਸੁਟਵਾਉਂਦੇ ਨੇ ਭਾਜੀ। ਫਿਰ ਕਾਰਪੋਰੇਸ਼ਨ ਵਾਲਿਆਂ ਨੂੰ ਚੰਦ ਪੈਸੇ ਦੇ ਕੇ ਉਹ ਵੀ ਵਿਚਾਰੇ ਕੀ ਕਰਨ, ਆਪਣੀ ਡਿਊਟੀ ਕਰਨਗੇ, ਨਹੀਂ ਕਰਨਗੇ ਤਾਂ ਮਰਨਗੇ।
ਪ੍ਰਸ਼ਾਸਨ ਦੀ ਨਿਗਾਹ ਇਸ ਚੀਜ਼ ਨੂੰ ਲੈ ਕੇ ਕਿਉਂ ਨਹੀਂ ਪੈ ਰਹੀ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਤੁਹਾਡੇ ਵੱਲੋਂ ਅਵੇਅਰ ਕੀਤਾ ਜਾ ਰਿਹਾ ਸੀ ਡੈਰੀ ਵਾਲਿਆਂ ਨੂੰ, ਲੇਕਿਨ ਪ੍ਰਸ਼ਾਸਨ ਕੀ ਲੱਗ ਰਿਹਾ ਕਿ ਘੂਕ ਦੀ ਨੀਂਦ ਸੁੱਤਾ ਪਿਆ?
ਭਾਈ ਕਿਸੇ ਦਾ ਅੰਧਾ ਕਾਨੂੰਨ ਸੀ, ਹੁਣ ਅੰਧਾ ਪ੍ਰਸ਼ਾਸਨ ਹੈ। ਟਾਈਮ ਟੂ ਟਾਈਮ ਜਿੱਦਾਂ ਫਿਲਮ ਚੇਂਜ ਹੁੰਦੀ ਹੈ ਨਾ, ਪਹਿਲਾਂ ਗੱਬਰ, ਫਿਰ ਗੱਬਰ is the back, ਇਹ ਭਾਜੀ ਅੰਧਾ ਕਾਨੂੰਨ is the back, ਪ੍ਰਸ਼ਾਸਨ ਅੰਧਾ।
ਨਹੀਂ ਦਿਖਦਾ ਭਾਜੀ, ਇਹ ਉਹਨਾਂ ਨੂੰ ਦਿਖਦਾ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਰਹਿੰਦੇ ਨੇ, ਜਿਹੜੇ ਸੇਵਾ ਕਰਦੇ ਨੇ, ਜਿਨ੍ਹਾਂ 'ਚ ਦੁੱਖ ਹੈ, ਜਿਨ੍ਹਾਂ 'ਚ ਇਨਸਾਨੀਅਤ ਹੈ, ਜਿਨ੍ਹਾਂ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਦਰਦ ਹੈ, ਸਿਰਫ ਉਹਨਾਂ ਨੂੰ ਦਿਖਦਾ ਹੈ।
ਬਿਲਕੁਲ, ਹੁਣ ਤੁਹਾਡੀ ਮੰਗ ਕੀ ਹੈ? ਤੁਸੀਂ ਧਰਨੇ ਤੇ ਬੈਠੇ ਹੋ, ਅੱਧਾ ਘੰਟਾ ਹੋ ਗਿਆ, ਪ੍ਰਸ਼ਾਸਨ ਕਿੰਨੀ ਦੇਰ ਬਾਅਦ ਪਹੁੰਚਦਾ ਤੇ ਜਿਵੇਂ ਕਿ ਕਾਫੀ ਟ੍ਰੈਫਿਕ ਵੀ ਲੱਗ ਗਿਆ ਸੀ ਦੇਖਿਆ ਜਾਵੇ ਤਾਂ।
ਭਾਜੀ, 1.5 ਘੰਟੇ ਦੇ ਉੱਤੇ ਹੋ ਗਿਆ ਧਰਨੇ ਤੇ ਬੈਠੇ ਆ ਤੇ ਬੈਠੇ ਰਵਾਂਗੇ। ਲਿਖਤ 'ਚ ਦੇ ਦੇਣ, ਇਹਦਾ ਪੱਕਾ ਸੋਲੂਸ਼ਨ ਕਰ ਦੇਣ, ਉੱਠ ਜਾਂਗੇ, ਨਹੀਂ ਤਾਂ ਭਾਜੀ ਬੈਠੇ ਆ। ਅੱਜ ਹੁਣ ਇਕੱਲੇ ਬੈਠੇ ਆ, ਪਰਿਵਾਰ ਨੂੰ ਫੋਨ ਕਰਕੇ ਪਰਿਵਾਰ ਨੂੰ ਵੀ ਸੱਦ ਕੇ ਬਿਠਾ ਲਾਂਗੇ ਭਾਜੀ।
ਬਿਲਕੁਲ, ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਇੱਥੇ ਬੈਠੇ ਹਾਂ ਧਰਨੇ ਤੇ, ਲੇਕਿਨ ਇੱਕ ਵਾਰ ਤਸਵੀਰਾਂ ਦਿਖਾ ਦੇਵਾਂ ਕਿ ਹਾਲਾਂਕਿ ਸਮਾਰਾ ਤਾਜਪੁਰ, ਸੌਰੀ, ਤਾਜਪੁਰ ਚੌਂਕ ਹੈ, ਜਿੱਥੇ ਕਿ ਭਾਰੀ ਜਾਮ ਵੀ ਲੱਗਿਆ, ਲੇਕਿਨ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਆਪਣੀ ਟੀਮ ਦੇ ਨਾਲ ਡਿਊਟੀ ਨਿਭਾ ਰਿਹਾ ਵਾ। ਇਸ ਸਮੇਂ ਪ੍ਰਸ਼ਾਸਨ ਦੇ ਨਾਲ ਵੀ ਅਸੀਂ ਜਿਹੜੀ ਆ ਗੱਲਬਾਤ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਸ ਤਰ੍ਹਾਂ ਇਹਨਾਂ ਨੂੰ ਸੂਚਨਾ ਮਿਲੀ ਆ ਔਰ ਇਸ ਏਰੀਆ ਨੂੰ ਕਿਸ ਤਰ੍ਹਾਂ ਕਿਹਨਾਂ ਦੇਖਦੇ ਨੇ, ਲੇਕਿਨ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਇਹਨਾਂ ਨੇ ਧਰਨਾ ਲਗਾਇਆ ਵਾ, ਕਿ ਪ੍ਰਸ਼ਾਸਨ ਨੂੰ ਕਿੰਨੀ ਦੇਰ ਬਾਅਦ ਸੂਚਨਾ ਮਿਲੀ ਸੀ?
ਆ ਰਹੇ ਜੀ, ਸਾਡੇ ਸੀਨੀਅਰ ਅਫਸਰ ਆ ਰਹੇ ਨੇ ਜੀ, ਫਿਰ ਕਰਦੇ ਜਦੋਂ ਆਉਂਦੇ ਆ ਫਿਰ।
ਲੇਕਿਨ ਸਰ, ਦੇਖਿਆ ਜਾਵੇ ਤਾਜਪੁਰ, ਇਹਨਾਂ ਦਾ ਕਹਿਣਾ ਹੈ ਕਿ ਡੈਰੀਆਂ ਵਾਲੇ ਇਸ ਤਰੀਕੇ ਨਾਲ ਜਿਹੜੇ ਗਾਈ ਦੇ ਬਛੜੇ ਬਾਹਰ ਕੱਟੇ ਵੱਟੇ ਅੰਗ ਸੁੱਟ ਦਿੰਦੇ ਨੇ, ਲੇਕਿਨ ਅੱਜ ਇਹਨਾਂ ਨੂੰ ਮਜਬੂਰ ਹੋ ਕੇ ਇੱਕ ਧਰਨੇ ਤੇ ਬੈਠਣਾ ਪਿਆ ਫਿਰ ਵੀ।
ਇਹ ਦੇਖੋ ਜੀ, ਮਿਊਨਿਸਪਲ ਕਮੇਟੀ ਵਾਲਿਆਂ ਦਾ ਕੰਮ ਆ ਜੀ ਇਹ ਜੀ, ਤੇ ਉਹਨਾਂ ਦੇ ਨੋਟਿਸ ਵਿੱਚ ਬੜੀ ਵਾਰ ਲਿਆਂਦਾ ਹੈਗਾ, ਜਾਣੀ ਉਹਦੇ ਕਰਕੇ ਇਹ ਹੋ ਰਿਹਾ। ਮਿਊਨਿਸਪਲ ਕਮੇਟੀ ਵਾਲੇ ਕੁਝ ਕੋਈ ਅੱਡਾ ਰੂੜੀ ਜਾਂ ਇਦਾਂ ਦੀ ਕੋਈ ਜਗ੍ਹਾ ਬਣਾਉਣ ਜਿੱਥੇ ਜਾਣੀ ਕਿ ਇਦਾਂ ਇਹਨਾਂ ਜਿਹੜੇ ਪਸ਼ੂ ਮਰ ਜਾਂਦੇ ਨੇ ਇਲਾਜ ਨਾਲ ਜਾਂ ਬਿਮਾਰੀ ਨਾਲ, ਉਹਨਾਂ ਦਾ ਹੱਲ ਹੋ ਸਕੇ ਜੀ।
ਸਰ, ਇਹਨਾਂ ਦਾ ਹੁਣ ਕਿਸ ਤਰ੍ਹਾਂ ਦਾ ਧਰਨਾ ਹੈ? ਕਹਿ ਰਹੇ ਨੇ ਵੀ ਸਾਡਾ ਇਸੇ ਤਰੀਕੇ ਨਾਲ ਜਾਰੀ ਰਹੇਗਾ, ਲੇਕਿਨ ਇਹ ਟ੍ਰੈਫਿਕ ਜਿਹੜੀ ਲੋਕਾਂ ਨੂੰ ਸਮੱਸਿਆ ਆ ਰਹੀ ਆ, ਇਹ ਕਦੋਂ ਤੋਂ ਤੱਕ ਜਲਦ ਖੁਲਵਾ ਦਿੱਤੀ ਜਾਊਗੀ?
ਬਸ ਜੀ, ਆਉਣ ਲੱਗੇ ਨੇ, ਸਾਡੇ ਸੀਨੀਅਰ ਅਫਸਰ ਆਉਣ ਲੱਗੇ ਨੇ, ਖਿਲਾਉਣ ਲੱਗੇ ਨੇ।
ਬਿਲਕੁਲ, ਦਵਿੰਦਰਪਾਲ ਜੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਮੌਕੇ ਤੇ ਆਪਣੀ ਪੁਲਿਸ ਪ੍ਰਸ਼ਾਸਨ ਦੀ ਟੀਮ ਲੈ ਕੇ ਪਹੁੰਚੇ ਹੋਏ ਨੇ, ਪੀਸੀਆਰ ਮੁਲਾਜ਼ਮ ਵੀ ਨੇ, ਲੇਕਿਨ ਇਹ ਤਾਜਪੁਰ ਚੌਂਕ ਆ ਜਿਹੜਾ ਕਿ ਬਾਹਰ ਨੂੰ ਰੋਡ ਵੀ ਜਾਂਦਾ ਔਰ ਸਿੱਧਰ ਸੈਂਟਰ ਤੋਂ ਸੈਂਟਰ ਜੇਲ੍ਹ ਵੱਲ ਨੂੰ ਵੀ ਜਾਂਦਾ, ਲੇਕਿਨ ਉਸ ਤੋਂ ਇਹਦੀਆਂ ਤਮਾਮ ਅਸੀਂ ਲੋਕਾਂ ਦੇ ਨਾਲ ਜਿਹੜੀ ਪੂਰੀ ਗੱਲਬਾਤ ਕੀਤੀ ਗਈ ਹੈ। ਲੇਕਿਨ ਇਹ ਲੋਕਾਂ ਦਾ ਜੋ ਰੋਸ ਸੀਗਾ ਕਿ ਜਿਹੜੇ ਡੈਰੀਆਂ ਵਾਲੇ ਨੇ ਇਸੇ ਤਰੀਕੇ ਨਾਲ ਗਊ ਦੇ ਜਿਹੜੇ ਬਛੜੇ ਨੇ ਉਹ ਬਾਹਰ ਕੱਟੇ ਵੱਟੇ ਅੰਗ ਜਿਹੜੇ ਨੇ ਸੁੱਟ ਦਿੰਦੇ ਜਾਂਦੇ, ਲੇਕਿਨ ਉਸ ਦਾ ਹੀ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News channel ਦੇ ਨਾਲ।
ਮੈਂ ਗਿਆ ਗੇੜਾ ਮਾਰਨ ਤੇ ਆ ਬੋਰਾ ਪਿਆ ਸੀਗਾ ਜੀ ਉੱਧਰ। ਆ ਭਾਈ ਬੈਠੇ ਹੋਏ ਸੀਗੇ ਤੇ ਮੈਂ ਚੱਕ ਕੇ ਇੱਧਰ ਲਿਆਇਆ ਬੋਰਾ। ਇਹ ਨਹੀਂ ਭਾਈ, ਪਤਾ ਨਹੀਂ ਕਿੰਨੇ ਪਏ ਹੁੰਦੇ ਦਿਹਾੜੀ 'ਚ, ਬਦਬੂ ਮਾਰਦੇ, ਉੱਥੇ ਕੁੱਤੇ ਖਾਂਦੇ ਉਹਨਾਂ ਨੂੰ। 25-25 ਬੋਰੇ ਇੱਦਾਂ ਹੀ ਸਿੱਟੇ ਹੁੰਦੇ ਆ, ਗਾਵਾਂ ਮਰੀਆਂ ਹੁੰਦੀਆਂ ਵਾ ਇੱਧਰ। ਇਹ ਤਾਂ ਕੱਢ ਕੇ ਦੁੱਧ ਪੀ ਕੇ ਬਾਹਰ ਕੱਢ ਦਿੰਦੇ ਉਹਨਾਂ ਨੂੰ। ਦੋ ਟਾਈਮ ਦਾ ਦੁੱਧ ਪੀਂਦੇ, ਉਹ ਵੀ ਨਹੀਂ ਪਿਲਾਉਂਦੇ ਇਹਨਾਂ ਨੂੰ, ਵੇਚਣ ਤੇ ਲਾ ਦਿੰਦੇ ਉਹ ਵੀ। ਇਹ ਭੁੱਖੇ ਪਿਆਸੇ ਮਰਨੇ ਨੇ ਵਿਚਾਰੇ ਤੇ ਇੱਦਾਂ ਹੀ ਮਰਦੇ ਆ।
ਜਿਹੜੇ ਲੋਕ ਇਸ ਡੈਰੀ ਤੋਂ ਦੁੱਧ ਲੈ ਕੇ ਜਾਂਦੇ, ਲੱਗਦਾ ਨਹੀਂ ਕਿਤੇ ਵੀ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ ਦੁੱਧ ਦੇ ਉੱਪਰ ਵੀ ਇਹੀ
ਇਹ ਤਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਆ ਜੀ ਇਹ ਤਾਂ। ਇਹਨਾਂ ਦੀ ਵਿਚਾਰੀ ਦੀ ਕੋਈ ਜ਼ਿੰਦਗੀ ਆ?
ਗੇੜਾ ਮਾਰੋ ਬਾਈ ਇੱਥੇ, ਪੂਰੀ ਗਲੀ ਭਰੀ ਹੈਗੀ ਇਹ ਚੀਜ਼ਾਂ ਨਾਲ।
ਨਾ ਇਹਨਾਂ ਨੂੰ ਪੱਠੇ ਪਾਣ, ਨਾ ਕੁਛ ਪਾਣ, ਇਹਨਾਂ ਨੂੰ ਬਾਹਰ ਕੱਢ ਦਿੰਦੇ ਆ, ਬਾਹਰ ਬੰਨ੍ਹ ਦਿੰਦੇ ਆ ਧੁੱਪੇ 'ਚ, ਨਾ ਦੁੱਧ ਪਿਲਾਣਾ ਨਾ ਕੁਛ।
ਇਹ ਜਾਣ ਕੇ ਮਾਰ ਦਿੰਦੇ ਆ ਬੱਚੇ।
ਤੇ ਤਾਂ ਮਰਨੇ ਹੀ ਆ ਵਿਚਾਰੇ ਭੁੱਖੇ। ਇਹ ਤਾਂ ਜਾਣ ਬੁੱਝ ਕੇ ਮਾਰਦੇ ਪਏ ਆ, ਆਪਣੀ ਕਮਾਈ ਕਰਕੇ ਚੱਲ ਜਾਂਦੇ ਆ ਬਸ ਅਗਲੇ।
ਬੱਚੇ ਹੁੰਦੇ ਨਾ, ਜਾਣ ਕੇ ਮਾਰ ਦਿੰਦੇ ਕਿ ਉਹਨਾਂ ਨੇ ਦੁੱਧ ਪਿਆਣਾ ਦੁੱਧ ਪੀਣਾ ਉਹਨਾਂ ਨੇ, ਮਾਰ ਦਿੰਦੇ ਹੈਗੇ ਬੱਚਿਆਂ ਨੂੰ।
ਇਹ ਵੀ ਤਾਂ ਕਿਸੇ ਦੇ ਮਾਂ ਦੇ ਬੱਚੇ ਹੀ ਨੇ। ਵਧੀਆ ਵਧੀਆ ਗਾਵਾਂ ਰੱਖ ਲੈਂਦੇ ਆ ਤੇ ਆ ਜਿਹੜੀ ਖਰਾਬ ਗਾਵਾਂ ਵਾ ਉਹਨਾਂ ਨੂੰ ਕੱਢ ਦਿੰਦੇ ਆ ਬਾਹਰ। ਅਸੀਂ ਤਾਂ ਡੇਲੀ ਦੇਖਦੇ ਅਸੀਂ ਡੇਲੀ ਇੱਥੇ ਹੀ ਘੁੰਮਦੇ ਫਿਰਦੇ ਰਹਿੰਦੇ ਆ।
ਕਮ ਸੇ ਕਮ ਨਹੀਂ 50 60 ਲਾਸ਼ਾਂ ਦਿਖਾ ਦੂੰਗਾ ਮੈਂ ਤੁਹਾਨੂੰ ਇੱਥੇ। 50 60 ਲਾਸ਼ਾਂ ਇਹਨਾਂ ਦੀਆਂ ਆ ਸਾਰੀ ਡੈਰੀ 'ਚ ਦਿਖਾ ਦੂੰਗਾ। 50 60 ਤੋਂ ਉੱਤੇ ਹੋਊਗੀ ਇਹ ਲਾਸ਼ਾਂ ਜਿਨ੍ਹਾਂ ਦੀ ਆ। ਚੱਕਦੇ ਨਹੀਂ, ਏਦਾਂ ਹੀ ਰੋਡ ਦੇ ਵਿੱਚ ਸੁੱਟੀਆਂ ਹੋਈਆਂ ਵਿਚਕਾਰ, ਇਹ ਵੀ ਨਹੀਂ ਸਾਈਡ ਤੇ, ਰੋਡ ਤੇ ਹੀ। ਇੱਕ ਵੱਡੀ ਗਾਂ, ਇੱਕ ਛੋਟੀ, ਕੋਈ ਵੱਡੀ ਕੋਈ ਛੋਟੀ, ਆ ਸਾਰੀ ਡੈਰੀ ਭਰੀ ਹੋਈ ਆ। ਜਿੱਥੇ ਮਰਜ਼ੀ ਚੱਲ ਜਾਓ, ਕੀੜੇ ਪੈ ਰਹੇ ਆ। ਹਰ ਕੋਈ ਨਹੀਂ ਚੱਕਦਾ ਉੱਥੋਂ ਦੀ, ਨਾ ਭਾਜੀ ਕੋਈ ਸਫਾਈ ਕਰਾਉਂਦਾ। ਇੰਨੀ ਬੋ ਪੈਂਦੀ ਆ ਰੋਡ ਤੱਕ, ਸਾਰੇ ਪਰੇਸ਼ਾਨ ਹੁੰਦੇ ਆ ਭਾਜੀ। ਇੱਥੇ ਸਾਰੇ ਪਰੇਸ਼ਾਨ ਹੁੰਦੇ ਆ, ਕੋਈ ਨਹੀਂ ਸਫਾਈ ਕਰਾਉਂਦਾ ਭਾਜੀ ਇੱਥੇ।
ਸਰ, ਸਾਨੂੰ ਇੱਥੇ 34 ਸਾਲ ਰਹਿੰਦੇ ਨੂੰ ਹੋ ਗਏ ਆ। ਇਹ ਕੰਮ ਚੱਲੀ ਜਾ ਰਿਹਾ, ਚੱਲੀ ਜਾ ਰਿਹਾ। ਜਿੱਦਾਂ ਕਿ ਅੱਜ ਕੱਲ ਦੇਖਦੇ ਹੋ, ਜੇ ਪਕੜੇ ਗਏ ਤਾਂ ਬੱਲੇ ਬੱਲੇ, ਨਾ ਪਕੜੇ ਤਾਂ ਸਾਰੇ ਥੱਲੇ। ਇਹ ਹੋ ਰਿਹਾ ਸਿਸਟਮ। ਹੁਣ ਤੁਸੀਂ ਅੱਜ ਪਕੜ ਲਿਆ, ਚਲੋ ਇਹ ਅੰਦਰ ਚਲੇ ਗਏ, ਉਸ ਤੋਂ ਬਾਅਦ
ਨਹੀਂ ਚੱਲ ਰਿਹਾ। ਕੱਲ ਵੀ ਉਹਨਾਂ ਨੇ 12 ਵਜੇ ਕਾਲ ਦਿੱਤੀ ਗਈ ਸੀ, ਲੇਕਿਨ ਇਹ ਸੁਧਾਰ ਕਿਉਂ ਨਹੀਂ ਹੋ ਰਿਹਾ ਸਿਰੀ?
ਸਰ, ਇਹ ਸਰਦਾਰ ਕਿਉਂਕਿ ਰਿਸ਼ਵਤ ਚੱਲਦੀ ਪਈ ਏ, ਪੈਸੇ ਪਹੁੰਚ ਜਾਂਦੇ ਨੇ ਟਾਈਮ ਸਿਰ, ਅਗਲਾ ਕਹਿੰਦਾ ਇਗਨੋਰ ਕਰ ਦਿੰਦਾ ਹੈ। ਗਰੀਬ ਬੰਦਿਆਂ ਦੀ ਢੋਈ ਲਾਲ ਹੋ ਜਾਂਦੀ ਹੈ।
ਜੀ ਤਾਂ ਡੰਡਾ ਚੱਕ ਕੇ ਮਾਰਨ ਲੱਗ ਕਹਿੰਦੇ ਆ, ਤੁਸੀਂ ਕੀ ਲੈਣਾ ਤੁਹਾਡੇ ਪਿਓ ਦਾ ਇੱਥੇ, ਇਹ ਉਹ।
ਗਰੀਬ ਬੰਦੇ ਦੀ ਇੱਥੇ ਕੋਈ ਸੁਣਵਾਈ ਗਰੀਬ ਬੰਦੇ ਦੀ ਇੱਥੇ ਕੋਈ ਸੁਣਾਈ ਨਹੀਂ। ਮੈਂ ਕਹਿੰਦਾ ਕਿੰਨੇ ਦਿਨ ਦੇਖਦਾ ਰਿਹਾ, ਪਹਿਲੀ ਵਾਰ ਨਹੀਂ ਹੋਇਆ ਇਹ ਕੰਮ, ਕਾਫੀ ਚਿਰ ਤੋਂ ਹੋ ਰਿਹਾ।
ਏਸੀ ਵਾਲੀਆਂ ਕਾਰਾਂ 'ਚ ਘੁੰਮਦੇ ਆ, ਖੁਦ ਨੂੰ ਮਾਰ ਮਾਰ ਸਿੱਟੇ ਹੋਏ ਨੇ ਬਾਹਰ। ਖੁਦ ਤਾਂ ਏਸੀ ਵਾਲੀਆਂ ਕਾਰਾਂ 'ਚ ਘੁੰਮਦੇ ਨੇ।
ਬਾਊ ਆਂਦੇ ਆ, ਕਹਿੰਦੇ ਆ ਤੁਹਾਨੂੰ
ਘੁਮਾਉਣ ਨਾ ਇੱਥੇ 2 ਮਿੰਟ ਲੈ ਕੇ ਆਣ, ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਵੀ ਕਿੱਦਾਂ ਗੰਦ ਪੈਂਦਾ।
ਗੱਡੀ 'ਚ ਬਾਊ ਆਂਦੇ ਆ ਜੀ, ਉਹ ਉਹਨਾਂ ਨੂੰ ਕਹਿੰਦੇ ਆ ਵੀ
ਬੋਰੇ 'ਚ ਸਿੱਟ ਜੂ, ਸੋਚਣਗੇ ਬੱਚਾ ਪਿਆ ਹੋਇਆ, ਕੋਈ ਬੰਦਾ ਵੀ ਬੋਰੇ 'ਚ ਮਾਰ ਕੇ ਸਿੱਟ ਕੇ ਜਾ ਸਕਦਾ ਏਦਾਂ। ਕੋਈ ਦੇਖੂਗਾ ਥੋੜੀ ਕਿ ਬੰਦਾ ਕਿ
ਆ ਹੁਣੀ ਇੱਕ ਭਈਏ ਨੇ ਇੰਨਾ ਕੁੱਟਿਆ ਮੱਝ ਨੂੰ, ਇੰਨਾ ਕੁੱਟਿਆ ਡੰਡਿਆਂ ਨਾਲ, ਬਹੁਤ ਜ਼ਿਆਦਾ ਮਾਰਿਆ ਉਹਨੂੰ ਵਿਚਾਰੀ ਨੂੰ। ਖਾਂਦੇ ਆ, ਗਲੇ ਹੋਏ ਆ ਸਾਰੇ ਪਾਸੇ, ਇੱਧਰ ਸਾਰੇ ਪਾਸੇ ਬੱਚੇ ਪਏ ਆ, ਬਹੁਤ ਗਾਵਾਂ ਪਈਆਂ, ਨਾ ਕੋਈ ਸਾਫ ਸਫਾਈ ਨਾ ਕੁਛ ਇੱਥੇ।
ਛੋਟੇ ਛੋਟੇ ਬੱਚੇ ਹੈਗੇ ਆ ਜੀ, ਮਾਰ ਮੂਰ ਕੇ ਸਿੱਟ ਦਿੰਦੇ ਆ, ਚੱਕਦੇ ਵੀ ਨਹੀਂ ਬਾਅਦ ਚੋਂ ਜੀ। ਸਾਰੀ ਡੈਰੀ ਭਰੀ ਪਈ ਆ ਜੀ।
ਭਾਈ ਆਹੀ ਪਾਉਂਦੇ ਜਿਹੜੇ ਭਈਏ ਲੱਗੇ ਹੋਏ ਆ ਡੈਰੀਆਂ 'ਚ, ਮਾਲਕ ਕਹਿੰਦੇ ਆ ਤਾਈ ਪਾ ਕੇ ਸੱਟਦੇ ਨੇ।
ਬੋਰੇ 'ਚ ਪਾ ਕੇ